ਦੇ ਵੱਲੋਂ ਸੌ ਟਰੱਕ ਅੱਜ ਰਵਾਨਾ ਕੀਤਾ ਜਾ ਰਿਹਾ, ਬਹੁਤ ਸਾਰੀ ਸੇਵਾ ਪਹਿਲਾਂ ਵੀ ਤੁਸੀਂ ਕੀਤੀ ਹੈ।
ਦੇਖੋ, ਆਹ ਸਾਰੀ ਮੈਂ ਕਹਿੰਦਾ ਹੈ ਕਿ ਸਾਰੇ ਪੰਜਾਬੀਆਂ ਦੀ ਡਿਊਟੀ ਬਣਦੀ ਹੈ, ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸੇ ਨੇ ਬਾਹਰ ਤੋਂ ਕੋਈ ਕਿਸੇ ਨੇ ਮਦਦ ਕੀਤੀ ਨਹੀਂ। ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਹੀ ਮਚ ਗਈ ਆ ਹੜ੍ਹਾਂ ਕਰਕੇ। ਸੋ ਮੈਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਮੈਂ ਸਾਰੀ ਸੰਸਥਾ ਨੂੰ, ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ, ਕੋਈ ਨਾ ਕੁਛ ਆਪਣਾ ਯੋਗਦਾਨ ਜ਼ਰੂਰ ਪਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ। ਆਪਾਂ ਆਪਸੀ ਮ- ਮਦਦ ਕਰਕੇ ਹੀ ਆਪਾਂ ਆਪਾਂ ਨੂੰ ਖੜਨਾ ਚਾਹੀਦਾ ਹੈ, ਕਿਉਂਕਿ ਬਾਹਰਲਿਆਂ ਨੇ ਤਾਂ ਆਪਾਂ ਨੂੰ ਭੁੱਲ ਗਏ ਸਾਰੇ।
ਤੁਸੀਂ ਬਾਹਰਲਿਆਂ ਦਾ ਜ਼ਿਕਰ ਕੀਤਾ, ਕੇਂਦਰ ਤੋਂ ਲਗਾਤਾਰ ਅਪੀਲ ਕੀਤੀ ਗਈ ਪਰ ਕੋਈ ਸਾਥ ਨਹੀਂ ਦਿੱਤਾ।
ਮੈਂ ਇਕੱਲਾ ਨਾ ਕੇਂਦਰ ਨੇ ਸਾਥ ਦਿੱਤਾ ਹੈ, ਨਾ ਕਿਸੇ ਹੋਰ ਸੂਬੇ ਦੇ ਸਰਕਾਰ ਨੇ ਦਿੱਤਾ ਹੈ, ਨਾ ਕੋਈ ਦੇਸ਼ ਦੀ ਕੋਈ ਸੰਸਥਾ ਨੇ ਦਿੱਤਾ ਹੈ। ਆਪਣੇ ਪੰਜਾਬੀ, ਜਦੋਂ ਗੁਜਰਾਤ ਵਿੱਚ ਭੂਕੰਪ ਆਇਆ ਸੀ, ਸਭ ਤੋਂ ਵੱਧ ਸੇਵਾ ਆਪਣੇ ਇੱਥੋਂ ਗਈ ਸੀ। ਤਾਮਿਲਨਾਡੂ ਸੁਨਾਮੀ ਆਈ ਸੀ ਤੇ ਹੋਰ ਜਿੱਥੇ ਵੀ ਕੋਈ ਨੁਕਸਾਨ ਹੋਇਆ, ਸਭ ਤੋਂ ਵੱਧ ਆਪਾਂ ਜਾਂਦੇ ਹਾਂ। ਅੱਜ ਆਪਣੇ ਉੱਤੇ ਵਿਪਤਾ ਪਈ ਹੈ, ਪਰ ਦੁੱਖ ਕਹਿਣਾ ਕਹਿਣਾ ਪੈਂਦਾ, ਕੋਈ ਨਹੀਂ ਖੜਾ।
ਮੁੱਢਲੀ ਜ਼ਿੰਮੇਵਾਰੀ।